ਮੰਮੀ, ਸਾਗ ਲੈ ਲਿਆ ਜੀ?
ਹਾਂ, ਸਾਗ ਲੈ ਲਿਆ ਮੈਂ।
ਮੰਮੀ, ਇੰਨਾ ਝੜ ਹੋਇਆ ਤੇ ਤੁਸੀਂ ਸਾਗ ਲੈ ਲਿਆ ਆ।
ਝੜ ਤੇ ਹੋਇਆ, ਤੂੰ ਮਾਰ ਇੰਨਾ ਆਣਾ ਪਲਾਣਾ ਭਰਿਆ ਪਿਆ ਕੱਪੜਿਆਂ ਦਾ, ਆ ਸਾਰੇ ਕੰਬਲ ਤੱਕ ਧੋਤੇ, ਛਾੜਿਆਂ ਤੱਕ ਧੋਤੇ, ਤੇ ਇਹ ਤੇ ਸਾਗ ਆ ਤੇ ਖਾਣਾ ਆ, ਇਹ ਤੇ ਨਹਾਉਣਾ ਹੀ ਸੀ। ਹੈਂ, ਜੋ ਜਾਣ ਦਾ ਕੀ ਕੀਤਾ ਈ?
ਮੰਮੀ, ਮੈਂ ਕਿਹਾ ਚਲੋ ਸੁੱਕ ਹੀ ਜਾਣੇ ਨੇ, ਕੱਲ ਫਿਰ ਨਵਾਂ ਸਾਲ ਹੈ ਤੇ ਧੋ ਧੂ ਕੇ ਆਪਾਂ ਸੁੱਕਣੇ ਪਾ ਦਈਏ।
ਨਹੀਂ, ਉਹ ਤੇ ਗੱਲ ਠੀਕ ਆ।
ਨਵੇਂ ਸਾਲ ਦੀਆਂ ਵੀ ਤੇ ਸਫਾਈਆਂ
ਨਹੀਂ, ਉਹ ਤੇ ਗੱਲ ਠੀਕ ਹੈ, ਨਵੇਂ ਸਾਲ ਦੀਆਂ ਸਫਾਈਆਂ ਕਰਨੀਆਂ ਚਾਹੀਦੀਆਂ, ਨਵੇਂ ਸਾਲ ਦਾ ਸਵਾਗਤ ਕਰਨਾ ਚਾਹੀਦਾ। ਜਿਵੇਂ ਆਪਣੇ ਬੱਚਿਆਂ ਦਾ ਕਰੀਦਾ, ਐਵੇਂ ਨਵੇਂ ਸਾਲ ਦਾ ਵੀ ਕਰਨਾ ਚਾਹੀਦਾ। ਨਵਾਂ ਸਾਲ।
ਮੰਮੀ, ਸਾਫ਼ ਕਰਨ ਲੱਗੇ ਹੁਣ ਸਾਗ?
ਹੋਰ ਸਾਫ਼ ਕਰ ਲਈਏ, ਵੇਲੇ ਨਾਲ ਧਰ ਲਈਏ ਇਹਨੂੰ, ਸਾਫ਼ ਸੂਫ ਕਰ ਲਾਂਗੇ, ਧੋ ਲਵਾਂਗੇ ਨਾ ਤੇ ਇਹਨੂੰ ਧਰ ਦਵਾਂਗੇ। ਤੇ ਨਵੇਂ, ਇਹ ਤੇ ਤੂੰ ਵੈਸੇ ਵਧੀਆ ਕੰਮ ਕੀਤਾ ਕਿ ਵੀ ਅਹ, ਕੱਪੜਾ ਲੀੜਾ ਧੋ ਲਿਆ, ਸਾਰਾ ਕੁਝ ਕੀਤਾ ਹੈ, ਵਧੀਆ ਕੀਤਾ ਹੈ। ਸਵਾਗਤ ਕਰੋ ਨਵੇਂ ਸਾਲ ਦਾ ਵੀ, ਬੜੇ ਵਧੀਆ ਤਰ੍ਹਾਂ ਢੰਗ ਨਾਲ ਸਵਾਗਤ ਕਰਨਾ ਚਾਹੀਦਾ, ਕਿਉਂਕਿ ਨਵਾਂ ਸਾਲ ਇਹ ਵੀ ਮ, ਬੱਚਿਆਂ ਦੇ ਬਰਾਬਰ ਹੁੰਦਾ। ਜਿਵੇਂ ਬੱਚਾ ਆਪਾਂ ਸੰਭਾਲਨੇ ਆ, ਨਵੇਂ ਜੰਮੇ ਦਾ ਬੱਚੇ ਦਾ ਸਵਾਗਤ ਹੁੰਦਾ, ਇਸ ਤਰ੍ਹਾਂ ਹੀ ਨਵੇਂ ਸਾਲ ਦਾ ਵੀ ਸਵਾਗਤ ਕਰਨਾ ਚਾਹੀਦਾ। ਆਪਣਾ ਬੱਚਾ ਜੰਮੇ ਤੇ ਉਹਦਾ ਵੀ ਤੇ ਕਰਨਾ ਹੀ ਆ, ਇਸੇ ਤਰ੍ਹਾਂ ਹੀ ਕਰਨਾ ਚਾਹੀਦਾ। ਤੇ ਨਵਾਂ ਸੰਨ ਦੋ ਹਜ਼ਾਰ ਜਿਹੜਾ ਹੁਣ ਪੱਚੀ ਚੜ੍ਹਨਾ ਹੈ, ਤੇ ਮੈਂ ਤੇ ਇਹੀ ਸੁੱਖ ਮੰਗਨੇ ਆ, ਆਪਾਂ ਤੇ ਇਹੀ ਮੰਗਨੇ ਆ ਕਿ ਹਰ ਕਿਸੇ ਵਾਸਤੇ ਭਾਗਾਂ ਭਰਿਆ ਹੋਵੇ, ਜਿਸ ਕਿਸੇ ਨੂੰ ਕਿਸੇ ਚੀਜ਼ ਦੀ ਵੀ ਥੋੜ ਹੋਈ ਹੋਵੇ ਚੌਵੀ ਚ, ਤੇ ਉਹਦੀ ਪੱਚੀ ਚ ਪੂਰੀ ਹੋਵੇ। ਮੇਰੀ ਤੇ ਇਹੀ ਰਿਕਵੈਸਟ ਆ। ਤੇ ਆਪਾਂ ਨਵੇਂ ਸਾਲ ਦਾ ਸਵਾਗਤ ਆਪ ਕਰਾ ਕੇ ਕੱਪੜੇ ਧੋਈ ਜਾਣੇ ਨੇ।
ਮੰਮੀ, ਬਸ ਆ ਗਈ। ਮੈਂ ਕਿਹਾ ਚਲੋ ਕੱਲ ਫਿਰ ਸਵੇਰੇ ਸਵੇਰੇ ਗੁਰ- ਗੁਰਦੁਆਰਾ ਸਾਹਿਬ ਜਾਵਾਂਗੇ ਨਾ।
ਆਓ, ਗੁਰਦੁਆਰੇ ਸਾਹਿਬ ਤੇ ਜਾਣਾ ਚਾਹੀਦਾ, ਗੁਰਦੁਆਰੇ ਸਾਹਿਬ ਜਾਓ। ਅਹ, ਹਰ ਜਿੰਨੀ ਵੀ ਸ਼ੁੱਧ ਜਗ੍ਹਾ ਹੈ, ਮਤਲਬ ਚੰਗੀ ਸ਼ੁੱਧ ਜਗ੍ਹਾ, ਸਾਰੀ ਜਗ੍ਹਾ ਜਾਓ, ਗਿਰਜਾ ਘਰ ਜਾਓ, ਚਰਚ ਜਾਓ, ਜਿੱਦਾਂ ਮਰਜ਼ੀ ਜਾਓ, ਮਤਲਬ ਸੋਹਣੀ ਜਗ੍ਹਾ ਜਾਓ, ਸੋਹਣੇ ਢੰਗ ਦੇ ਨਾਲ ਜਾਓ ਤੇ ਆਪਾਂ ਜਾਣਾ ਚਾਹੀਦਾ। ਜੀ ਸਾਡੇ ਕੋਲ ਉਹ ਨਵਾਂ ਸਾਲ ਸਾਡੇ ਕੋਲ ਪੂਰੇ ਸਾਲ ਸਾਨੂੰ ਖਾਣ ਨੂੰ ਦਿੰਦਾ, ਚੱਲ ਕੇ ਆ ਸਕਦਾ, ਤਾਂ ਸਾਨੂੰ ਵੀ ਨਵੇਂ ਸਾਲ ਨੂੰ ਚੱਲ ਕੇ ਤੇ ਗੁਰਦੁਆਰੇ ਵਿੱਚੋਂ, ਮੰਦਿਰਾਂ ਵਿੱਚ, ਸ਼ੁੱਧ ਜਗ੍ਹਾ ਵਿੱਚ ਸਾਨੂੰ ਵੀ ਘਰ ਲੈ ਆਉਣਾ ਚਾਹੀਦਾ ਹੈ।
ਲਓ ਮੰਮੀ, ਮੈਂ ਤੁਹਾਡੇ ਨਾਲ ਸਾਗ ਸਾਫ਼ ਕਰਾ ਦੇਵਾਂ ਹੈ। ਮੰਮੀ, ਵੈਸੇ ਤਾਂ ਨਾ ਮੈਂ ਸੱਚੀ ਚ ਦੱਸਾਂ, ਮੇਰੇ ਤੇ ਦਿਲ ਕਰਦਾ ਨੱਚੀ ਜਾਵਾਂ। ਸਾਗ ਸਾਫ਼ ਕਰਾਂ। ਮੰਮੀ, ਆਹ ਲਾਣੇ ਨੇ ਆ?
ਨਹੀਂ, ਆ ਤੇ ਕੱਚੇ ਨੇ ਨਾ, ਆ ਕੱਚੇ ਦੇ ਇਹਨਾਂ ਦਾ ਕੀ ਲਾਉਣਾ, ਕੱਚੇ ਨੇ।
ਹਾਂਜੀ ਮੰਮੀ, ਫਿਰ ਆਪਾਂ ਏਦਾਂ ਕਰੀਏ, ਮੈਂ ਸਾਰੇ ਕੱਪੜੇ ਕੁੱਪੜੇ ਤੇ ਧੋਤੇ ਨੇ।
ਹਾਂ ਹਾਂ।
ਤੇ ਮੰਮੀ, ਸਵੇਰ ਜੱਗ ਤੁਹਾਡੇ ਕੱਪੜੇ ਪ੍ਰੈਸ ਕਰ ਦੇ, ਸਵੇਰੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਹਨਾ, ਤੇ ਟਾਈਮ ਨਾਲ ਉੱਠ ਕੇ ਸਵੇਰੇ ਰੱਬ ਦਾ ਨਵਾਂ ਸਾਲ ਚੜ੍ਹਨਾ ਆ ਹਨਾ।
ਹਾਂ ਹਾਂ, ਇਹ ਤੇ ਹੈ।
ਗੁਰਦੁਆਰਾ ਸਾਹਿਬ ਜਾਵਾਂਗੇ ਤੇ ਨਾਲੇ ਸਾਗ ਸੁਗ ਬਣਾ ਕੇ ਰੱਖ ਲਈਏ ਹਨਾ।
ਬਣਾ ਲੈਨੇ ਆ। ਤੇ ਨੱਚਣ ਨੂੰ ਕੀ ਡਰ ਆ, ਨੱਚ ਲਓ।
ਮੰਮੀ, ਨਾਚਣ ਨੂੰ ਤੇ ਮੇਰਾ ਦਿਲ ਤਾਂ ਕਰੀ ਜਾਂਦਾ ਨੱਚੀ ਜਾਵਾਂ।
ਨੱਚ ਲਾ ਫਿਰ।
ਤੁਸੀਂ ਲੈਂਦੀ ਆ ਪਾਲਕ ਮੰਮੀ? ਤੁਸੀਂ ਤਾਂ ਪਾਲਕ ਲੈਂਦੀ, ਮੇਰਾ ਤੇ ਦਿਲ ਹੋਇਆ ਮੈਂ ਪਕੌੜੇ ਬਣਾ ਲਵਾਂ ਪਾਲਕ ਵਾਲੇ।
ਕੋਈ ਨੀ। ਪਕੌੜੇ ਬਣਾ ਲਾ, ਚੱਲ ਕੋਈ ਗੱਲ ਨੀ।
ਹਾਂਜੀ।
ਆਪਣਾ।
ਲੋਕੀ ਲੋਹੜੀ ਵਾਲੇ ਦਿਨ ਸਾਗ ਧਰਦੇ ਨੇ ਨਾ, ਤੇ ਆਪਾਂ ਅੱਜ ਧਰ ਲੈਂਦੇ ਤੇ ਸਵੇਰੇ ਸਵੇਰੇ ਨਵਾਂ ਸਾਲ ਆ, ਹੈਨਾ?
ਹਾਂਜੀ। ਹਾਂਜੀ।
ਖੁਸ਼ੀਆਂ ਦਾ ਭਾਗਾਂ ਭਰਿਆ ਸਭ ਨੂੰ, ਹੈਨਾ?
ਭਾਗਾਂ ਭਰਿਆ
ਰੱਬ ਖੁਸ਼ੀਆਂ ਦੇਵੇ ਸਭ ਨੂੰ, ਹੈਨਾ? ਮੇਰੀ ਤੇ ਇਹੀ ਰਿਕੁਐਸਟ ਆ ਕਿ ਜੋ ਕਿਸੇ ਨੂੰ ਨਾ ਚੌਵੀ ਚ ਨਹੀਂ ਮਿਲਿਆ, ਪੱਚੀ ਨੂੰ ਮਿਲੇ।
ਪੱਚੀ ਨੂੰ ਮਿਲਦੇ।
ਹੈਨਾ?
ਹਰ ਇੱਕ ਜ਼ਰੂਰਤ ਰੱਬ ਸਭ ਦੀ ਪੂਰੀ।
ਹਾਂ।
ਮੰਮੀ, ਆਹ ਕੱਟੋ ਨਾ, ਮੈਂ ਇਹਨਾਂ ਨੂੰ ਕੱਟਾਂ ਦੇ ਤੇ ਤੇ ਪਹਿਲਾਂ ਪਾਲਕ ਸਾਫ਼ ਕਰਾਵਾਂ।
ਆਹ ਸਾਰਾ
ਮੰਮੀ, ਫਿਰ ਨਾ ਲੋਹੜੀ ਤੇ ਮੇਰੀ ਗੱਲ ਸੁਣੋ, ਦੋਨਾਂ ਕੁੜੀਆਂ ਨੂੰ ਪਿੰਨੀਆਂ ਬਣਾ ਕੇ ਦੇ ਦਈਏ, ਹੈਂ?
ਚਲੋ ਉਹ ਵੀ ਵੇਖਾਂਗੇ, ਵੇਖਾਂਗੇ।
ਹੁਣ ਕੱਲ ਚੜ੍ਹ ਜਾਣਾ ਨਵਾਂ ਸਾਲ, ਲੋਹੜੀ ਦੇ ਪੈਰ ਲੱਗ ਜਾਣਾ।
ਕੋਈ ਨਹੀਂ, ਹੁਣ ਫਿਰ ਜਾਵਾਂਗੇ ਤੇ ਤਾਂ ਹੀ ਆ।
ਤੇ ਮੰਮੀ, ਤੁਸੀਂ ਜਾਇਓ ਨਾ, ਆਪਾਂ ਇੱਕ ਦਿਨ ਸਾਰੇ ਜਾਵਾਂਗੇ।
ਜਾਵਾਂਗੇ, ਕੋਈ ਨੀ। ਹਾਂ, ਜਾਵਾਂਗੇ, ਕੋਈ ਗੱਲ ਨਹੀਂ।
ਠੀਕ ਆ?
ਹਾਂ ਹਾਂ।
ਪਿੰਨੀਆਂ ਪੁੰਨੀਆਂ ਦੋਨਾਂ ਨੂੰ ਦੇਵਾਂਗੇ ਪਿੰਨੀਆਂ, ਹਨਾ?
ਹਾਂ ਹਾਂ।
ਸੂਟ ਸਾਟ ਦੋਨਾਂ ਦੇ ਲੈ ਕੇ ਰੱਖ ਲਈਏ।
ਹਾਂ ਹਾਂ।
ਕੱਪੜਾ ਲੀੜਾ ਤੇ ਫਿਰ ਦੇ ਕੇ ਆਈਏ ਦੋਨਾਂ ਨੂੰ।
ਹਾਂ ਹਾਂ, ਠੀਕ ਹੈ।
ਮੰਮੀ, ਪੀਪੇ ਲੈ ਆਇਓ ਕਨਸਤਰ, ਉਹਨਾਂ 'ਚ ਹੀ ਪਾ ਕੇ ਲੈ ਜਾਂਗੇ।
ਮੈਂ ਜਾਵਾਂ? ਹਾਏ, ਦਰਵਾਜ਼ਾ ਨਹੀਂ ਖੜਕਾਇਆ ਕਿਸੇ ਨੇ, ਗੇਟ?
ਮੰਮੀ ਜਾਓ ਤੁਸੀਂ, ਲੋ ਮੈਂ ਸਾਗ ਸਾਫ ਕਰ ਦੇ। ਕੋਈ ਨਾ ਕੋਈ ਵਿਚਾਰਾ ਰੱਬ ਦਾ ਬੰਦਾ ਆਇਆ ਹੋਣਾ ਹੈ। ਰੱਬ ਦੇ ਹੀ ਬੰਦੇ ਆ, ਜਿਹੜਾ ਰੱਬ ਦੁਨੀਆ ਤੇ ਹੈ, ਰੱਬ ਦਾ ਹੀ ਬੰਦਾ ਹੈ। ਹਾਂ, ਮੈਂ ਕਿਹਾ ਸਾਗ ਸਾਫ ਕਰ ਦਈਏ। ਬਸ ਮੈਂ ਕੋਟ ਅੱਜ ਲਿਆਂਦੀ ਸੀ, ਕੱਲ ਲਿਆਂਦੀ ਸੀ, ਮੈਂ ਕਿਹਾ ਪਾ ਕੇ ਦੇਖਦੀ ਆ, ਵੈਸੇ ਸੋਹਣੀ ਆਈ ਆ ਨਾ, ਕਲਰ ਵੀ ਸੋਹਣਾ ਆ। ਚਲੋ ਕੱਲ ਨੂੰ ਇੱਕ ਹੋਰ ਸੂਟ ਲੈ ਕੇ ਆਵਾਂਗੀ ਕੋਟੀ, ਉਹ ਲੋਹੜੀ ਵਾਲੇ ਦਿਨ ਪਾਵਾਂਗੇ। ਕੱਲ ਨਵਾਂ ਸਾਲ ਏ, ਕੱਲ ਵੀ ਸੋਹਣੇ ਕੱਪੜੇ ਪਾਵਾਂਗੇ ਤੇ ਫਿਰ ਲੋਹੜੀ ਵਾਲੇ ਦਿਨ ਵੀ ਸੋਹਣੇ ਕੱਪੜੇ ਪਾਵਾਂਗੇ। ਨਾਲੇ ਕੁੜੀਆਂ ਕੋਲ ਜਾ ਕੇ ਆਣਾ ਨਾ, ਮੰਮੀ ਕਹਾਂਗੇ ਦੋਨਾਂ ਕੋਲ ਜਾ ਕੇ ਆਨੇ ਆ, ਨਾਲੇ ਪਿੰਨੀਆਂ ਦੇ ਆਵਾਂਗੇ ਤੇ ਨਾਲੇ ਘੁੰਮ ਫਿਰ ਆਵਾਂਗੇ ਦੋਨਾਂ ਕੋ, ਹਨਾ? ਚਲੋ ਹਾਂ, ਨਾਲੇ ਮੇਰੀਆਂ ਵੀ ਪਿੰਨੀਆਂ ਆ ਜਾਣ। ਮੈਂ ਤਾਂ ਆਪ ਕਹਿ ਮੈਨੂੰ ਵੀ ਪਿੰਨੀਆਂ ਮੰਮੀ ਹੁਣੀ ਭਰਾ ਦੇ ਜਾਵੇ, ਪਿੰਨੀਆਂ ਖਾਵਾਂਗੇ। ਆਪ ਭਾਵੇਂ ਲੱਖ ਬਣਾ, ਚਲੋ ਪੇਕੇ ਦੇ ਕੇ ਜਾਣ, ਹੋਰ ਖੁਸ਼ੀ ਹੁੰਦੀ ਹੈ ਪੇਕਿਆਂ ਦੀ।
ਕੀ ਕਰਨੀ ਏ?
ਹਾਂਜੀ ਮੰਮੀ, ਸਾਗ ਸਾਫ ਕਰਦੀ ਪਈ ਆ। ਤੁਸੀਂ ਕੌਣ ਆਇਆ ਸੀ ਥੱਲੇ?
ਥੱਲੇ ਆਈ ਸੀ, ਮਾਸੀ ਆਈ ਸੀ।
ਹੋਇਆ ਮੰਮੀ, ਆ ਗਏ ਹੋ? ਕੀ ਕਰਨ ਲੱਗ ਗਏ ਹੋ?
ਮੈਂ ਕੱਪੜੇ ਕੁਪੜੇ ਥੋੜੇ ਜਿਹੇ ਮੈਂ ਵੇਖਾਂ।
ਅੱਛਾ ਅੱਛਾ, ਤੇ ਮੰਮੀ ਮਾਸੀ ਕੀ ਕਹਿੰਦੇ ਸੀਗੇ?
ਮਾਸੀ ਕੁਛ ਨਹੀਂ ਕਹਿੰਦੀ, ਉਹ ਤੇ ਬਾਹਰ ਹੀ ਚਲੀ ਗਈ।
ਅੱਛਾ ਅੱਛਾ, ਉਹ ਵੀ ਕੋਈ ਨਵੇਂ ਸਾਲ ਦੀਆਂ ਤਿਆਰੀਆਂ ਕਰਦੇ ਹੋਣੇ ਨਾ ਆਪਣੀਆਂ ਸੋ ਘਰ ਦੀਆਂ, ਹਨਾ?
ਹਾਂ। ਹਾਂ।
ਨਵੇਂ ਸਾਲ ਦੀਆਂ, ਲੋਹੜੀ ਦੀਆਂ, ਹੋਰ ਕੀ। ਚਲੋ ਕੋਈ ਨਾ। ਹਲੋ ਮੰਮੀ, ਸਾਗ ਸਾਫ ਹੋ ਜਾਵੇ। ਮੰਮੀ, ਆ ਸਾਰੇ ਕੱਪੜੇ ਇੱਧਰ ਨੂੰ ਚੰਗੀ ਤਰ੍ਹਾਂ ਸੁੱਕਣੇ ਪਾ ਦਿਓ। ਲੈ।
ਕੱਪੜੇ ਹਲਾਏ ਨੇ ਤੇ ਮੈਂ ਕਿਹਾ ਇਹਨਾਂ ਨੂੰ ਨਾ ਅੱਜ ਬੱਚਿਆਂ ਦੇ ਕੱਪੜੇ ਨੇ।
ਇਹਨਾਂ ਨੂੰ ਵੇਖਾਂ ਜਰਾ ਕੁ, ਹਿਲਾਏ ਨੇ ਸਾਰੇ ਬਹੁਤੇ ਨਾ। ਆਹ ਵੇਖ, ਆਹ ਸਾਰੇ ਸੁੱਕ ਸੁੱਕ ਜਾਣਗੇ ਨਾ ਸਾਰੇ। ਇਹਨੇ ਚ- ਚਾਦਰਾਂ ਤੱਕ ਤੇ ਇਹਨੇ ਧੋ ਦਿੱਤੇ ਨੇ, ਗਲਾਫਾਂ ਤੱਕ ਤੇ ਧੋ ਦਿੱਤੇ ਨੇ। ਆਹ ਵੇਖੋ, ਗਲਾਫ ਧੋ ਦਿੱਤਾ ਤੇ ਹੁਣ ਮੈਂ ਸੋ- ਉਹ ਵੇਖਣ ਡਈ ਆਂ ਵੀ ਇਹਨੂੰ ਆਵੇ ਕੀ ਕੀਤਾ ਇਹਨੇ। ਸਾਰੇ ਹਿਲਾ ਹਲੂ ਦਿੱਤੇ ਨੇ। ਹੁਣ ਸਾਗ ਮੇਰਾ ਆਦਾ ਕਿ ਫਟਾਫਟ ਸਾਗ ਰਿੱਝ ਜਾ। ਚੱਲ, ਇਹ ਕੀ, ਇਹ ਕੀ ਕਰਦੇ ਜੋ?
ਮੰਮੀ, ਮੇਰੇ ਕੋਲ ਤਾਂ ਅਜੇ ਸਾਗ ਹੀ ਨਹੀਂ ਸਾਫ਼ ਹੋਇਆ।
ਕਿਉਂ?
ਮੇਰਾ ਤੇ ਦਿਲ ਬਸ ਇਹੀ ਹੋ ਜਾਂਦਾ ਵੀ ਥੋੜਾ ਨੱਚ ਹੀ ਲਵਾਂ। ਨੱਚ ਲੋ, ਨਵਾਂ ਸਾਲ ਚੜਿਆ, ਖੁਸ਼ੀਆਂ ਨਾਲ ਭਰਿਆ ਹੋਇਆ ਹੈ, ਰੱਬ ਲੈ ਕੇ ਆਵੇ।
ਦਿਲ ਦੇ ਵਿੱਚ ਨਹੀਂ ਰੱਖੀਦਾ ਹੁੰਦਾ, ਜੇ ਨੱਚਣ ਨੂੰ ਦਿਲ ਕਰਦਾ ਤਾਂ ਨੱਚੋ।
ਮੰਮੀ, ਨੱਚ ਨੁੱਚ ਲੈਣਾ ਚਾਹੀਦਾ।
ਨੱਚ ਲਓ।
ਹੋਰ ਕੀ।
ਹਾਂ, ਦਿਲ ਕਰਦਾ ਤੇ ਨੱਚੋ।
ਗਾਓ, ਸ਼ਗਨ ਮਨਾਓ, ਰੱਬ ਦਾ ਦਿਨ ਆਇਆ, ਰੱਬ ਨਵਾਂ ਸਾਲ ਲੈ ਕੇ ਆਇਆ ਰੱਬ ਨੇ ਇੱਕ ਹੋਰ ਨਵਾਂ ਸਾਲ ਬਖਸ਼ਿਆ।
ਨਵਾਂ ਸਾਲ ਰੱਬ ਨੇ ਜੀਵਨ ਦਿੱਤਾ, ਹੈਨਾ, ਸੰਭਾਲ ਕੇ ਰੱਖਿਆ ਰੱਬ ਨੇ, ਸਭ ਨੂੰ ਖੁਸ਼ੀਆਂ ਵੀ ਦਿੱਤੀਆਂ।
ਹਾਂ।
ਚਲੋ ਵਿੱਚ ਵਿੱਚ ਗਮੀਆਂ ਵੀ ਹੋਈਆਂ।
ਹੈਗਾ ਵੀ ਇੱਕ ਗੀਤ ਵੀ ਹੈ ਨਾ, ਰੱਬ ਨੇ ਇੱਕ ਹੋਰ ਨਵਾਂ ਸਾਲ ਬਖਸ਼ਿਆ, ਰੱਬ ਦਾ ਧੰਨਵਾਦ, ਇੱਕ ਨਵਾਂ ਸਾਲ ਹੋਰ ਬਖਸ਼ਿਆ। ਉਹੀ ਤੇ ਗਾਣਾ ਗੀਤ ਗਾ ਕੇ ਨਾਲ ਨੱਚ ਲਓ ਇੱਧਰ ਨੂੰ ਇੱਧਰ ਨੂੰ। ਹੁਣ ਸਾਗ ਸੁਗ ਹੁੰਦਾ, ਮੇਰਾ ਦਿਲ ਵੀ ਨਹੀਂ ਕਰਨ ਡਿਆ। ਮੇਰੇ ਤੇ ਦਿਲ ਕਰਦਾ ਨੱਚੇ ਜਾਵੇ ਜਾਵੇ, ਇੱਧਰ ਇੰਝ ਇੰਝ ਕਰਦਾ ਜਾਵੇ, ਇੱਧਰ ਇੰਝ ਇੰਝ ਕਰਦਾ ਜਾਵੇ, ਹਨਾ ਆਸ਼ੀਸ਼? ਚਲੋ ਏ ਚਲੋ, ਮੈਂ ਜਾਵਾਂ ਥੱਲੇ, ਥੱਲੇ ਜਾ ਕੇ ਕੁਛ ਕਰਾਂ। ਮੰਮੀ, ਮੈਂ ਚਾਹ ਬਣਾ ਕੇ ਲਿਆਈ।
ਨਾਲ ਜੀ ਕਰਦਾ ਤੇ ਥੱਲੇ ਨੱਚਦੀ ਹੋਵੇ। ਉਹ ਨੱਚਣ ਦੇ ਪੱਜ 'ਚ ਸਾਗ ਵੀ ਨਹੀਂ ਸਾਫ਼ ਕਰਕੇ ਗਈ। ਕੀ ਇਹ ਤੇ ਸਾਗ ਵੀ ਨਹੀਂ ਸਾਫ਼ ਕਰਕੇ ਗਈ।
ਕਹਿੰਦੀ ਸੀ ਮੈਂ ਨੀਚੇ ਨੱਚਣ ਜਾਣਾ ਤੇ ਚਾਹ ਬਣਾਉਣੀ ਹੈ।
ਨੱਚਣ ਜਾਣਾ ਥੱਲੇ ਤੇ ਚਾਹ ਬਣਾਉਣ। ਉਹ ਵੇਖ ਲੈ, ਉਹ ਵੇ ਥੱਲੇ, ਉਹ ਵੇਖ, ਉਹ ਵੇ ਥੱਲੇ ਕੀ ਕਰਨ ਡਈ, ਨੱਚਣ ਡਈ। ਨੀ ਚਾਹ ਤੇ ਬਣਾ ਲਿਆ, ਚਾਹ ਬਣਾ ਲਿਆ।
ਹਾਂਜੀ ਹਾਂਜੀ ਮੰਮੀ, ਬਣਾ ਕੇ ਲਿਆਈ।
ਉਹ ਥੱਲੇ ਨੱਚਣ ਡਈ ਏ, ਭੱਜ ਗਈ ਏ ਤਾਂ ਹੀ ਸਾਗ ਛੱਡ ਕੇ। ਕਹਿੰਦੀ ਮੈਨੂੰ ਤਾਂ ਅੱਜ ਖੁਸ਼ੀਆਂ ਹੀ ਬੜੀਆਂ ਆਈਆਂ ਨੇ। ਮੈਂ ਤੇ ਖੁਸ਼ੀਆਂ ਨੇ ਤੇ ਭਾਈ ਨੱਚ। ਹਾਂ, ਮੈਂ ਤੇ ਬਣਾਵਾਂ, ਇਹਨੂੰ ਤੇ ਫਿਕਰ ਹੈ, ਉਹ ਤੇ ਨੱਚਣ ਲੱਗ ਗਈ।
ਹਾਂਜੀ ਦਾਦੀ।
ਹੈ ਨਾ?
ਹਾਂਜੀ।
ਓਏ, ਕਿੰਨਾ ਸੋਹਣਾ ਟਰੈਕਟਰ ਬਣਾ ਲਿਆ, ਵਧੀਆ ਬਣਾ ਲਿਆ, ਹੈ ਨਾ?
ਹਾਂਜੀ।
ਚੱਲ ਮੈਂ ਤੇ ਹੁਣ ਸਾਗ ਸਾਫ਼ ਕਰਾਂ, ਉਹ ਤੇ ਚੱਲ ਗਈ। ਚੱਲ ਕੋਈ ਨਾ, ਹੁਣ ਲੱਗ ਗਿਆ ਤਾਂ ਫਿਰ।
ਬਚਿਆ ਹੀ ਨਹੀਂ।
ਹਾਂ, ਕੋਈ ਗੱਲ ਨੀ, ਵਧੀਆ ਬਣਾ ਲਿਆ ਤੂੰ ਟਰੈਕਟਰ ਤੇ। ਉਹ ਵੇਲਾ ਥੱਲੇ ਜਾ ਕੇ ਤੇ ਨੱਚਣ ਡਈ ਏ।
ਮੰਮਾ ਨੂੰ।
ਉਹ ਥੱਲੇ ਨੱਚਣ, ਮੈਨੂੰ ਕਹਿੰਦੀ ਮੈਂ ਚਾਹ ਬਣਾ ਕੇ ਲਿਆਵਾਂ ਤੇ ਜਾ ਕੇ ਨੱਚਣ ਡਈ ਏ। ਚਲੋ ਕੋਈ ਨੀ, ਇਹ ਵੀ ਉਮਰ ਉਮਰ ਦੀਆਂ ਗੱਲਾਂ ਨੇ।
ਹਾਂਜੀ।
ਹੈਂ, ਉਮਰ ਦੀਆਂ, ਤੇਰੀ ਮਾਂ ਨੱਚਣ ਡਈ ਏ। ਇਹ ਵੀ ਸਾਰੀਆਂ ਖੁਸ਼ੀਆਂ ਤੇ ਆਨੰਦ ਦੀਆਂ ਗੱਲਾਂ ਨੇ, ਉਮਰ ਉਮਰ ਦੀਆਂ ਗੱਲਾਂ ਨੇ। ਚੱਲ ਕੋਈ ਨਾ, ਨੱਚ ਲਵੇ, ਕੋਈ ਨਾ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ। ਤੁਸੀਂ ਮੇਰਾ ਨਾਮ ਜਾਣਦੇ ਹੋ ਕਿ ਮੇਰਾ ਨਾਮ ਸੰਦੀਪ ਕੌਰ ਹੈ। ਉਮੀਦ ਕਰਦੇ ਕਿ ਤੁਸੀਂ ਵਧੀਆ ਹੋਵੋਗੇ, ਆਪਣੇ ਘਰ 'ਚ ਰੱਜ ਖੁਸ਼ੀ ਹੋਵੋਗੇ। ਔਰ ਜੋ ਦੋ ਹਜ਼ਾਰ ਚੌਵੀ ਅੱਜ ਦਾ ਦਿਨ ਰਹਿ ਗਿਆ ਵਾ ਦੋ ਹਜ਼ਾਰ ਚੌਵੀ, ਤੇ ਆਪਾਂ ਕ- ਉਮੀਦ ਕਰਦੇ ਹਾਂ ਕਿ ਜੋ ਕੱਲ ਦੋ ਹਜ਼ਾਰ ਪੱਚੀ ਚੜਨ ਵਾਲਾ ਆ, ਰੱਬ ਜੋ ਉਹਨਾਂ ਨੂੰ ਦੋ ਜਿਹੜੇ ਭੈਣ ਭਰਾਵਾਂ ਨੂੰ ਦੋ ਹਜ਼ਾਰ ਚੌਵੀ 'ਚ ਨਹੀਂ ਮਿਲਿਆ ਹੈਗਾ, ਉਹ ਦੋ ਹਜ਼ਾਰ ਪੱਚੀ 'ਚ ਰੱਬ ਉਹਨਾਂ ਦੀ ਹਰ ਜ਼ਰੂਰਤਾਂ ਨੂੰ ਪੂਰੀਆਂ ਕਰੇ, ਹਰ ਇੱਛਾਵਾਂ ਨੂੰ ਪੂਰੀਆਂ ਕਰੇ। ਉਹ ਜੋ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਭੈਣ ਭਰਾ ਸਾਨੂੰ ਕਮੈਂਟ ਕਰਦੇ ਨੇ, ਰੱਬ ਉਹਨਾਂ ਦੀ ਵੀ ਹਰ ਜ਼ਰੂਰਤ ਨੂੰ ਪੂਰੀ ਕਰੇ ਔਰ ਨਵੇਂ ਸਾਲ ਦੀ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ। ਔਰ ਜਿਹੜੇ ਭੈਣ ਭਰਾ ਸਾਡੇ ਨਾਲ ਸਾਡੀ ਵੀਡੀਓ ਦੇਖਦੇ ਨੇ, ਉਹਨਾਂ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਔਰ ਜਿਹੜੇ ਭੈਣ ਭਰਾ ਜੁੜਨ ਵਾਲੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਰੱਬ ਉਹਨਾਂ ਨੂੰ ਬਹੁਤ ਜ਼ਿਆਦਾ ਬਲੈਸ ਕਰੇ। ਮੇਰੇ ਵੱਲੋਂ ਔਰ ਮੇਰੇ ਪਰਿਵਾਰ ਵੱਲੋਂ ਸਭ ਭੈਣ ਭਰਾਵਾਂ ਨੂੰ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਬਹੁਤ ਵਧਾਈਆਂ ਸਾਡੇ ਵੱਲੋਂ ਔਰ ਸਾਡੇ ਪਰਿਵਾਰ ਵੱਲੋਂ ਵੀ, ਸਭ
ਸਾਡੇ ਵੱਲੋਂ ਵੀ ਔਰ ਸਾਡੇ ਪਰਿਵਾਰ ਵੱਲੋਂ ਵੀ। ਔਰ ਇਹ ਆ ਦੇਖੋ, ਆਸ਼ੀਸ਼ ਨੇ ਸੱਚੀ ਚ ਆਪੇ ਟਰੈਕਟਰ, ਆਸ਼ੀਸ਼ ਨੇ ਆਪੇ ਇਹ ਟਰੈਕਟਰ ਬਣਾਇਆ ਆ। ਇਹ ਦੋ ਤਿੰਨ ਦਿਨ ਦਿਨ ਲਾ ਕੇ ਇਹਨੇ ਟਰੈਕਟਰ ਆਪੇ ਤਿਆਰ ਕੀਤਾ। ਫਿਰ ਮੈਂ ਕਿਹਾ ਚਲੋ ਵਧੀਆ ਬਣਾਇਆ ਹੋਇਆ ਬੱਚੇ ਨੇ, ਸਾਰਾ ਦਿਨ ਤਿਆਰੀ ਕੀਤੀ, ਵਧੀਆ ਬਣਾਇਆ ਹੋਇਆ, ਹਰ ਇੱਕ ਚੀਜ਼ ਬਣਾਈ ਹੋਈ ਇਹਦੀ। ਤੇ ਫਿਰ ਆਪਾਂ ਇਹੀ ਗੱਲ ਕਰਨੀ, ਪਲੀਜ਼ ਭੈਣ ਭਰਾਵੋ, ਇੱਕ ਦੂਜੇ ਦੀ ਵੀਡੀਓ ਤੋਂ ਜ਼ਰੂਰ ਵਿਊਜ਼, ਪੂਰਾ ਪੂਰਾ ਵਿਊਜ਼ ਦੇਖ ਕੇ ਦਿਆ ਕਰੋ, ਪੂਰੀ ਵੀਡੀਓ ਵਾਚ ਕਰਿਆ ਕਰੋ, ਫੁੱਲ ਵੀਡੀਓ ਵਾਚ ਕਰਿਆ ਕਰੋ, ਠੀਕ ਹੈ? ਤੇ ਕਿ ਆਪਾਂ ਇੱਕ ਦੂਜੇ ਦੀ ਸਪੋਰਟ ਰਾਹੀਂ
ਲਾਈਕ ਵੀ ਕਰਦੇ ਆ, ਸ਼ੇਅਰ ਵੀ ਕਰਦੇ, ਲਾਈਕ ਵੀ ਕਰਦੇ, ਕਮੈਂਟ ਵੀ, ਫਿਰ ਵੀ ਤੁਸੀਂ ਜਾਣਦੇ ਹੀ ਹੋ।
ਕਮੈਂਟ ਵੀ ਕਰਦੇ ਹੋ, ਹੈਂ, ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ। ਮੈਂ ਹਰ ਕਿਸੇ ਦੀ ਫੁੱਲ ਵਾਚ ਕਰਦੀ ਆ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਕੱਲ ਆਉਣ ਵਾਲਾ ਦੋ ਹਜ਼ਾਰ ਪੱਚੀ ਤੁਹਾਡੇ ਲਈ ਖੁਸ਼ੀਆਂ ਔਰ ਆਨੰਦ ਭਰੀਆਂ ਹੋਵੇ।
ਜਿੱਥੇ ਘੁੰਮਣ ਫਿਰਨ ਜਾਓ ਤਾਂ ਤੁਹਾਨੂੰ ਤੁਹਾਡਾ ਸਫ਼ਰ ਮੁਬਾਰਕ ਹੋਵੇ।
ਹਾਂਜੀ।
ਸਾਡੇ ਵੱਲੋਂ।